ਟਰੱਕ ਯੂਨੀਅਨ ਭਵਾਨੀਗੜ੍ਹ ਦੇ ਧਿਆਨ ਵਿੱਚ ਆਇਆ ਹੈ ਕਿ ਮਿਤੀ 12/3/25 ਨੂੰ ਤੁਹਾਡੇ ਵੱਲੋਂ ਆਪਣੇ ਕੁਝ ਸਾਥੀਆਂ, ਕਮੇਟੀ ਮੈਂਬਰਾਂ ਸਮੇਤ ਪ੍ਰੈਸ ਕਲੱਬ ਸੈਕਟਰ 27 ਚੰਡੀਗੜ੍ਹ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਸ ਵਿੱਚ ਤੁਸੀਂ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦੇ ਪਿਛਲੇ ਪ੍ਰਧਾਨਾਂ ਅਤੇ ਕਮੇਟੀ ਮੈਂਬਰਾਂ ਦੀ ਕਾਰਜ ਪ੍ਰਣਾਲੀ ਵਿਰੁੱਧ ਝੂਠੇ, ਬੇਤੁਕੇ ਅਤੇ ਬੇਬੁਨਿਆਦ ਦੋਸ਼ ਲਗਾਏ ਸਨ। ਤੁਹਾਡੇ ਵੱਲੋਂ ਲਗਾਏ ਗਏ ਇਹਨਾਂ ਦੋਸ਼ਾਂ ਨੇ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦੇ ਅਕਸ ਨੂੰ ਪੰਜਾਬ ਦੀਆਂ ਹੋਰ ਟਰੱਕ ਯੂਨੀਅਨਾਂ ਦੀਆਂ ਅਤੇ ਆਮ ਲੋਕਾਂ ਦੀਆਂ ਨਜ਼ਰਾਂ ਵਿੱਚ ਖਰਾਬ ਕੀਤਾ ਹੈ। ਤੁਸੀਂ PTC Punjab channel ਨੂੰ ਮੁੜ ਇੱਕ ਇੰਟਰਵਿਊ ਦੇ ਕੇ ਭਵਾਨੀਗੜ੍ਹ ਦੀ ਕਮੇਟੀ ਟਰੱਕ ਯੂਨੀਅਨ ਦੀ ਕਾਰਜ ਪ੍ਰਣਾਲੀ ਵਿਰੁੱਧ ਬਿਨਾਂ ਕਿਸੇ ਤੱਥ ਅਤੇ ਸਬੂਤ ਦੇ ਝੂਠੇ ਬੇਬੁਨਿਆਦ ਦੋਸ਼ ਲਗਾਏ ਹਨ, ਜੋ ਕਿ ਹੇਠ ਲਿਖੇ ਅਨੁਸਾਰ ਹਨ। ਨੰਬਰ 1 ਤੇ ਵੀ ਤੁਸੀਂ ਦੋਸ਼ ਲਗਾਇਆ ਹੈ ਕਿ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਨੇ ਡੇਢ ਮਹੀਨੇ ਵਿੱਚ ਹਰ ਰਜਿਸਟਰਡ ਟਰੱਕ ਆਪਰੇਟਰ ਤੇ 1.30 ਰੁਪਏ ਪ੍ਰਤੀ 100 ਰੁਪਏ ਦੇ ਹਿਸਾਬ ਨਾਲ ਵਸੂਲ ਕੇ 17 ਲੱਖ ਰੁਪਏ ਦਾ ਘਪਲਾ ਕੀਤਾ ਹੈ। ਦੂਜੇ ਨੰਬਰ ਤੇ ਗੁੰਡਾ ਟੈਕਸ ਵਜੋਂ 200 ਰੁਪਏ ਪ੍ਰਤੀ ਵਾਹਨ ਵਸੂਲ ਕੇ 7 ਮਹੀਨਿਆਂ ਵਿੱਚ 4.60 ਲੱਖ ਰੁਪਏ ਦਾ ਘਪਲਾ ਕੀਤਾ ਹੈ। ਤੀਜੇ ਨੰਬਰ ਤੇ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦੇ ਵਾਹਨ ਦੀ ਨਵੀਂ ਰਜਿਸਟ੍ਰੇਸ਼ਨ ਲਈ 50,000 ਰੁਪਏ ਪ੍ਰਤੀ ਵਾਹਨ ਵਸੂਲੇ ਹਨ।
ਕੁਝ ਕੰਡੀਸ਼ਨਾਂ ਲਾਈਆਂ ਗਈਆਂ ਨੇ, ਕੀ ਕੀ ਕੰਡੀਸ਼ਨਾਂ ਨੇ, ਕੀ ਗੱਲ?
ਇਹ ਜਿਹੜਾ ਯੂਨੀਅਨ ਨੂੰ ਬਦਨਾਮ ਕਰ ਰਹੇ ਨੇ ਜੀ, 200 ਰੁਪਿਆ ਗੁੰਡਾ ਟੈਕਸ ਕਹਿ ਕੇ ਜਾਂ ਆਪਣਾ 1.30 ਵਾਲਾ ਉਹ ਰੱਖ ਕੇ ਜੀ, ਉਹ ਜੋ ਵੀ ਹੋਇਆ, ਸਾਡਾ ਇਹ ਫੈਸਲਾ ਸਾਰੇ ਪ੍ਰਧਾਨਾਂ ਦੀ ਅਗਵਾਈ ਵਿੱਚ ਹੋਇਆ। ਤੇ ਹੁਣ ਜਦ ਅਸੀਂ ਉੱਥੇ ਜਾ ਕੇ ਸਹੁੰ ਵੀ ਚੁੱਕ ਕੇ ਆਏ, ਉਹ ਤੋਂ ਬਾਅਦ ਵੀ ਉਹ ਸਾਡੇ ਤੇ ਕਿੰਤੂ ਪਰੰਤੂ ਟਿੱਪਣੀਆਂ ਕਰ ਰਹੇ ਨੇ।
ਕੌਣ ਕੌਣ ਕਰ ਰਹੇ ਨੇ?
ਉਹ ਮਨਜੀਤ ਸਿੰਘ ਕਾਕਾ ਤੇ ਉਸ ਦਾ ਭਰਾ ਵੀ ਕਰ ਰਿਹਾ ਸੀ ਜੀ।
ਠੀਕ ਹੈ।
ਤੇ ਅਸੀਂ ਕਹਿੰਦੇ ਵੀ ਉਹਨਾਂ ਦੀ ਜੋ ਲੜਾਈ ਹੈ ਉਹ MLA ਸਾਹਿਬ ਨਾਲ ਆ, ਤਾਂ ਉਹ ਆਪਦੀ ਉਧਰ ਨਿਬੇੜਨ, ਸਾਡੀ ਯੂਨੀਅਨ ਨੂੰ ਇਸ ਵਿੱਚ ਨਾ ਲਿਆਉਣ ਜੀ। ਹਾਂਜੀ ਹਾਂ, ਸਾਡੀ ਤਾਂ ਇਹੀ ਬੇਨਤੀ ਹੈ ਉਹਨਾਂ ਨੂੰ।
ਕੀ ਫੈਸਲਾ ਕੀਤਾ ਗਿਆ ਤੁਹਾਡਾ?
ਸਾਡੇ ਵੱਲੋਂ ਫੈਸਲਾ ਲਿਆ ਗਿਆ, ਜਿੰਨਾ ਟਾਈਮ ਉਹ ਸਾਤੋਂ ਲਿਖਤੀ ਰੂਪ 'ਚ ਇਹ ਆ ਕੇ ਮਾਫੀ ਨਹੀਂ ਮੰਗਦੇ ਵੀ ਹਾਂ ਵੀ ਜੋ ਸਾਡੇ ਤੇ ਦੋਸ਼ ਲਾ ਰਹੇ ਨੇ, ਵੀ ਅਸੀਂ ਓਨਾ ਟਾਈਮ ਉਹਨਾਂ ਦੀਆਂ ਗੱਡੀਆਂ ਤੇ ਸਿਕਿਉਰਿਟੀਆਂ ਮੈਂਬਰਸ਼ਿਪਾਂ ਰੱਦ ਕਰਾਂਗੇ ਜੀ।
ਠੀਕ ਹੈ, ਦੂਜੇ ਬੰਦੇ ਵੀ ਵਿੱਚ ਵਿਰੋਧ ਤਾਂ ਕਰ ਰਹੇ ਸੀ, ਕੋਈ ਸਵਾਲ ਕਰ ਰਹੇ
ਉਹ ਕੁਛ ਕੁ ਸ਼ਰਾਰਤੀ ਅਨਸਰ ਹੁੰਦੇ ਹੀ ਨੇ ਜੀ, ਤੁਹਾਨੂੰ ਪਤਾ, ਜੋ ਯੂਨੀਅਨ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਅਸੀਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਡੀ ਯੂਨੀਅਨ ਇੱਕ ਗਰੀਬ ਲੋਕ ਇਸ ਨਾਲ ਜੁੜੇ ਹੋਏ ਨੇ, ਵੀ ਇਸ ਨੂੰ ਤੁਸੀਂ ਗਲਤ ਮਲਤ ਤਰੀਕੇ ਨਾਲ।
ਨਹੀਂ, ਜਿਵੇਂ ਕਹਿੰਦੇ ਨੇ 1 ਰੁਪਏ 35 ਪੈਸੇ ਵਾਲਾ ਹਿਸਾਬ ਵੀ ਕਹਿੰਦੇ ਸੀ ਕੋਰਟ ਰਾਹੀਂ ਉਹ ਕਰਾਇਆ ਵੀ ਬੰਦ ਕਰਾਇਆ ਵੀ, ਉਹਦੇ ਬਾਰੇ?
ਉਹਦੇ ਬਾਰੇ ਜੀ ਮੈਨੂੰ ਕੋਈ ਜਾਣਕਾਰੀ ਨਹੀਂ, ਉਹ ਇਹਨਾਂ ਦੀ ਗੱਲ ਆ, ਉਹਦੇ ਬਾਰੇ ਨਹੀਂ ਆਪਾਂ ਨੂੰ।
ਤਾਂ ਜਦੋਂ ਲਾਸਟ ਟਾਈਮ ਤੁਸੀਂ ਪ੍ਰਧਾਨਗੀ ਲਈ ਸੀ ਤਾਂ ਉਦੋਂ ਹਿਸਾਬ ਦਿੱਤਾ ਗਿਆ ਸੀ ਜਾਂ ਫਿਰ ਨਹੀਂ?
ਹਾਂਜੀ, ਹਿਸਾਬ ਇਕੱਲੇ ਇਕੱਲੇ ਪੈਸੇ ਦਾ ਉਹ ਹਿਸਾਬ ਦੇ ਕੇ ਗਏ ਨੇ ਜੀ ਇੱਥੇ। ਹਾਂ ਜੀ, ਇਹ ਹੁਣ ਉਹੀ ਰੌਲਾ ਪਾਉਂਦੇ ਨੇ, ਉਸ ਦਿਨ ਇੱਥੇ ਆ ਕੇ ਹਿਸਾਬ ਮੰਗਦੇ, ਇੱਥੇ ਲੋਕਾਂ ਦੇ ਵਿੱਚ ਆ ਕੇ ਲੋਕ ਬੈਠੇ ਹਾਂ, ਹਰ ਸਾਲ ਦੀ ਤਰ੍ਹਾਂ ਇੱਥੇ ਉਹਨਾਂ ਨੇ ਹਿਸਾਬ ਦੇ ਕੇ ਗਏ ਨੇ ਜੀ ਉਹ ਜਨਤਾ ਦੇ ਵਿੱਚ।
ਹਰ ਸਾਲ ਦੀ ਤਰ੍ਹਾਂ ਫਿਰ
ਤਾਂ ਉਹਨਾਂ ਦੀਆਂ ਗੱਡੀਆਂ ਜਿੰਨਾ ਸਮਾਂ ਹੁਣ ਮਾਫੀ ਨਹੀਂ ਮੰਗਦੇ ਲਿਖਤੀ ਰੂਪ ਦੇ ਵਿੱਚ, ਤਾਂ ਓਨਾ ਸਮਾਂ
ਹਾਂ, ਉਹਨਾਂ ਸਮਾਂ ਅਸੀਂ ਉਹਨਾਂ ਦੀਆਂ ਗੱਡੀਆਂ ਨਹੀਂ ਲਿਖਾਂਗੇ ਜੀ, ਜਿੰਨਾ ਟਾਈਮ ਉਹ ਲਿਖਤੀ ਰੂਪ।
ਜਿਵੇਂ ਕਿ ਪ੍ਰਗਟ ਢਿੱਲੋਂ ਦੀ ਗੱਡੀ ਦਾ ਪਿੱਛੇ ਨੰਬਰ ਵੀ ਗੋਲ ਰਿਹਾ, ਉਹ ਨੰਬਰ ਵੀ ਤੁਸੀਂ ਕਿਵੇਂ ਉਹ ਕਰੋਗੇ?
ਉਸ ਬਾਰੇ ਮੇਰੇ ਧਿਆਨ 'ਚ ਨਹੀਂ ਹੈਗੇ ਜੀ ਉਹ ਗੱਲ।
ਗਿਣਤੀ 'ਚ ਕਿੰਨੀਆਂ ਕੁ ਗੱਡੀਆਂ ਨੇ ਬਾਜੀ?
ਇਹ ਗਿਣਤੀ 'ਚ ਲਗਭਗ 4 ਤੋਂ 5 ਗੱਡੀਆਂ ਹੋਣਗੀਆਂ ਜੀ।
ਠੀਕ ਹੈ।
ਹਾਂਜੀ।